ਸੋ ਮਿਲਾਉਂਦੇ ਤੁਹਾਨੂੰ ਅੱਜ ਗੁਰਨਿਵਾਜ਼ ਨਾਲ, ਕਰਦੇ ਹਾਂ ਗੱਲ। ਸਤਿ ਸ੍ਰੀ ਅਕਾਲ ਨਾਜੂ। ਸਤਿ ਸ੍ਰੀ ਅਕਾਲ। ਆਓ ਜੀ, ਸਤਿ ਸ੍ਰੀ ਅਕਾਲ। ਮਿਰਚਾਂ ਨੂੰ ਲਾਇਆ ਪਾਣੀ ਅੱਜ, ਗਰਮੀ ਬੜੀ ਪੈਂਦੀ ਆ। ਨਾਜੂ ਫੇਰ ਮੇਰੇ ਵੱਲ ਵੇਂਦਾ ਨਾ ਜੇ। ਨਾਦੂ ਵੇੜ ਮੇਰੇ ਵੱਲ ਵੇਤੀ ਦੰਦੀ ਨਹੀਂ ਮਿਲੀ। ਨਾਦੂ ਬੀਤੂ, ਨਾਦੂ ਬੀਤੂ। ਆਓ ਆਪਣੀ ਮੱਝ ਤੁਹਾਨੂੰ ਵਿਖਾਉਨੇ ਆ। ਚੋਣ ਨੂੰ ਕਾਹਲੀ ਪਈ। ਆ ਗੱਡੀ ਆਪਣੀ ਸਵਿਫਟ, ਅੰਗੂਰਾਂ ਦੀ ਵੱਲ ਅੰਗੂਰ ਲੱਗੇ ਨੇ, ਕਰੋ ਚੈੱਕ।
ਨਾਜ ਵੀ ਆ ਗਿਆ ਇੱਧਰ, ਗੁਰਨਵਾਜ ਵੀ ਆ ਗਿਆ। ਉੱਧਰ ਦੇਖੋ ਚਾਚੂ ਵੱਲ, ਚਾਚੂ ਵੱਲ
ਨਾ ਜੇ ਨਦੂ ਨੀ।
ਬਾਏ ਕਰ ਦੇ, ਬਾਏ ਚਾਚੂ।
ਨਾਜੂ ਬਾਏ ਕਰ ਦੋ,
ਚਲੋ ਚਾਚੂ ਨੂੰ ਬਾਏ ਕਰ ਦੋ, ਬਾਏ ਕਰ ਦੋ, ਬਾਏ ਕਰ ਦੋ, ਬਾਏ ਕਰ ਦੋ।
ਬਾਏ ਕਰ ਦੋ ਨਾਜੂ, ਬਾਏ ਕਰ ਦੇ।